ਇੱਧਰ ਟੇਬਲ ਕੁਰਸੀਆਂ ਫਿੱਟ ਕਰਕੇ ਆਪਾਂ ਲਾ ਤੇ। ਕਈ ਵਾਰ ਨਾ ਆਪਣੇ ਬੱਚਿਆਂ ਨੂੰ ਦੁੱਧ ਤੋਂ ਅਲਰਜੀ ਹੁੰਦੀ ਆ। ਪੈਂਤੀ ਬਾਅਦ ਧੁੱਪ ਜਾ ਕੇ ਬਹਿ ਗਈ ਬਾਈ। ਕਾਫੀ ਦੇਖੋ ਇੱਥੇ ਰੱਖੇ ਦੇਖੋ। ਸਤਿ ਸ਼੍ਰੀ ਅਕਾਲ ਜੀ, ਟਾਈਮ ਸਵੇਰ ਦੇ ਦਸ ਵੱਜ ਕੇ ਬਾਈ ਮਿੰਟ ਹੋ ਗਏ ਮਿੱਤਰੋ, ਤੇ ਆਪਾਂ ਹੁਣ ਸੁੱਤੇ ਉੱਠੇ ਆ ਕਿਉਂਕਿ ਅੱਜ ਜਿਮ ਨਹੀਂ ਗਿਆ ਮੈਂ, ਜਿਮ ਤੋਂ ਸੀਗੇ ਛੁੱਟੀ, ਰੈਸਟ ਡੇ ਸੀਗਾ। ਤੁਹਾਨੂੰ ਆਵਾਜ਼ ਵੀ ਲੱਗਦੀ ਨੇ ਮੇਰੀ ਕਿੱਦਾਂ ਦੀ ਆ। ਤੇ ਹੁਣ ਆਪਾਂ ਪਹਿਲਾਂ ਬਲੈਕ ਕਾਫੀ ਪੀ ਲਿਆ। ਦੇਖੋ ਕਰਮਾਂ ਵਾਲੇ ਮਿੱਤਰੋ ਆਪਾਂ, ਜਿਹਨਾਂ ਨੂੰ ਸੁੱਤੇ ਉੱਠਦੇ ਤੇ ਚੜ੍ਹਦੇ ਹੱਥ ਚਾਹ ਦਾ ਕੱਪ ਮਿਲ ਜਾਂਦਾ ਹੈ। ਸ਼ੁਕਰ ਕਰਿਆ ਕਰੋ ਸੱਚੇ ਪਾਤਸ਼ਾਹ ਪ੍ਰਮਾਤਮਾ ਦਾ, ਜਿਹਨਾਂ ਦੇ ਘਰ ਦੇ ਵਿੱਚ ਮੰਨ ਲਓ ਵੀ ਰੌਣਕਾਂ ਲੱਗੀਆਂ ਹੋਈਆਂ ਨੇ, ਘਰ ਪਰਿਵਾਰ ਸਾਰੇ ਇਕੱਠੇ ਨੇ, ਪਰਮਾਤਮਾ ਸਾਰੇ ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਚਾਹ ਚੂਹ ਪੀਂਦੇ ਆ ਤੇ ਘਰ ਦੇ ਕੰਮ ਕਾਰ ਵੀ ਸਿਮਰਨ ਨਾਲ ਕਰਾਉਣੇ ਅੱਜ। ਤੇ ਪਹਿਲਾਂ ਇੱਕ ਵਾਰ ਚਾਹ ਦੇ ਵੀ ਪੀ ਕੇ ਨਾ ਮਾੜਾ ਸਰੀਰ ਕੈੜਾ ਜਿਹਾ ਕਰ ਲਈਏ ਕਿ ਹੁਣ ਗੱਲ ਵੀ ਨਹੀਂ ਆਉਂਦੀ ਹਨਾ। ਚਾਹ ਪੀ ਕੇ ਹੀ ਗੱਲ ਆਉਂਦੀ ਹੈ ਸਾਨੂੰ ਤਾਂ, ਚਾਹ ਪੀਣ ਤੋਂ ਇਲਾਵਾ ਸਾਨੂੰ ਖੁਸ਼ਕੀ ਜਿਹੀ ਰਹਿੰਦੀ ਆ। ਤੇ ਕੱਪੜੇ ਕੁੱਪੜੇ ਸਿਮਰਨ ਨੇ ਕੱਢ ਕੇ ਮਸ਼ੀਨ 'ਚ ਪਾਤੇ। ਸਿਮਰਨ ਰਾਤ ਮਸ਼ੀਨ ਕੱਪੜੇ ਪਾਤਾ ਸੀ ਤੇ ਹੈ
ਨਾ ਜੀ, ਦੂਈ ਵਾਰੀ ਪਾਏ ਹੋਏ ਆ ਜੀ।
ਦੂਏ ਪਏ ਆ। ਲਓ ਵੀ ਅੱਜ ਤਾਂ ਸਿਮਰਨ ਨੰਬਰ ਲੈ ਗਈ ਓਏ, ਮੇਰੇ ਸੁੱਤੇ ਉੱਠਣ ਤੋਂ ਪਹਿਲਾਂ ਪਹਿਲਾਂ ਉੱਠ ਕੇ ਕੱਪੜੇ ਮਸ਼ੀਨ 'ਚ ਪਾ ਕੇ ਇੱਕ ਪੂਰ ਕੱਢ ਵੀ ਦਿੱਤਾ, ਦੂਜਾ ਪੂਰ ਡਾਲਦੀ ਹੈ।
ਹਾਂਜੀ, ਦੂਜਾ ਬੂਟ ਪਾਏ ਹੋਏ।
ਸ਼ਾਬਾਸ਼, ਕੰਮ ਹੋ ਗਿਆ ਫਿਰ ਤੋਂ, ਠੀਕ ਹੋ ਗਿਆ। ਕਾਫੀ ਦੇਖੋ ਇੱਥੇ ਰੱਖੇ ਠੀਕ ਘੈਂਟ ਆ ਨਾ, ਦੋ ਦੇ ਐ ਰੋਡ ਤੋਂ ਕਹਿੰਦੇ ਕਾਫੀ ਪੀ ਰਹੇ ਆ ਮੁੰਡੇ, ਕਾਫੀ ਕਹਿੰਦੇ ਕਾਫੀ, ਬਲੈਕ ਕਾਫੀ ਪੀ ਰਹੇ ਆ। ਆਪਣਾ ਪੈਂਥਰ ਕਿੱਥੇ ਆ?
ਪੈਨਸ਼ਨ ਉਹ ਵੇਖੋ ਜੀ ਉਹਦੇ ਵਿੱਚ।
ਕੱਢ ਬਾਹਰ ਪੈਂਥਰ ਨੂੰ,
ਪੈਂਥੀ ਆ ਜਾ,
ਉਹ ਤੋਂ ਪਲੇੜਾ ਬਾਹਰ ਉਸਤਾਦ।
ਆ ਜੂਗਾ ਜੀ, ਇੱਥੇ ਫਿਰੀ ਜਾਣਾ ਉਹਨੇ।
Okay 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 okay. ਇਧਰ ਆਪਣੇ ਨੋਨੋ ਦਾ ਘਰ ਹੈ ਮਿੱਤਰੋ, ਦੇਖੋ ਨੋਨੋ ਆਪਣਾ ਕੱਲਾ ਹੀ ਠੀਕ ਕਰਵਾ ਰਿਹਾ, ਉਹਦੇ ਲੱਗਿਆ ਵਾ।
ਹਾਂ, ਪਤਾ ਹੀ ਖਰਾਬ ਹੋਇਆ ਹੋਇਆ।
ਫੜੀ ਚੱਲ ਗਿਆ ਪਿਆ ਮਾੜਾ ਜਿਹਾ। ਹਾਂ, ਨੋਨੋ ਦਾ ਕਲਈਆ ਖਰਾਬ ਹੋਇਆ, ਕਲਈਆ ਨੋਨੋ ਦਾ। ਨੋਨੋ ਨਹੀਂ, ਉਹ ਕਲਈਆ ਠੀਕ ਕਰਾ ਰਹੇ ਨੇ। ਗੁਆਂਢੀ ਆ, ਗੁਆਂਢੀਆਂ ਨਾਲ ਕਹਿੰਦੇ ਬਣਾ ਕੇ ਰੱਖਣੀ ਚਾਹੀਦੀ ਹੈ। ਨੋਨੋ ਵਧੀਆ ਬੰਦਾ ਆਪਣਾ। ਕਿਹੜੀ ਬੈਂਚ ਆ ਜਾ ਪੁੱਤ, ਬਾਹਰ ਆ ਜਾ,
ਉਹ ਡਰਦਾ ਸੀ ਉਹਦੇ।
ਆ ਬਾਹਰ। ਉਹ ਹੁਣ ਤਾਂ ਮੈਂ ਇੱਥੇ ਹੀ ਡਰਦਾ ਹੈ।
ਇਹ ਡਰ ਤੋਂ ਹੀ ਡਰਦਾ। ਉੱਧਰ ਅੱਜ ਹੈਗਾ ਨਾ ਮਿਸਤਰੀ ਲੱਗਿਆ ਹੋਇਆ, ਇਹਨੂੰ ਐ ਵੀ ਓਪਰਾ ਬੰਦਾ ਲੱਗਿਆ ਹੋਇਆ, ਅੱਜ ਨਹੀਂ ਉੱਧਰ ਨੂੰ ਜਾਂਦਾ ਨੀ।
ਪਹਿਲਾਂ ਮਿਰਚਾਂ ਤੁਹਾਨੂੰ ਦਿਖਾਉਂਦਾ ਮੇਰੇ ਤੋਂ, ਕਿੰਨੀਆਂ ਸੁੱਕੀਆਂ ਮਿਰਚਾਂ?
ਘੱਟ ਸੁੱਕੀਆਂ ਜੀ।
ਘੱਟ ਸੁੱਕੀਆਂ ਕਿਉਂ ਨਾ, ਜਿਹੜੀ ਹਵਾ ਵੀ ਚੱਲਦੀ ਆ ਉਹ ਵੀ ਉਮੀ ਤੋਂ ਜੀ ਆ, ਉਹਦੇ ਵਿੱਚ ਵੀ ਉਹ ਹੈਗੀ ਆ ਨਮੀ ਜਿਹੀ ਉਹ, ਉਹਦੇ ਵਿੱਚ ਵੀ ਹਨਾ ਉਹ ਕਰੰਟ ਜਾਂ ਹਵਾ ਧੁੱਪ ਦੇ ਵਿੱਚ ਵੀ ਉਹ ਕਰੰਟ ਜਿਹਾ ਹੈ ਨਹੀਂ।
ਹਾਂਜੀ।
ਸਾਡੀ ਪੈਂਤੀ ਬਾਅਦ ਧੁੱਪ ਜਾ ਕੇ ਬਹਿ ਗਈ ਬਾਈ। ਇਹ ਬਹਿ ਪੁੱਤ, ਇਹ ਬਹਿ, ਠੰਡੀ ਫਰਸ਼। ਪੈਂਤੀ ਬਹਿ ਜਾਓ। ਇਹ ਧੁੱਪ ਤਾਂ ਹੈਗੀ ਆ, ਹਵਾ ਤਾਂ ਚੱਲਦੀ ਬਾਹਰ ਹਨਾ।
ਹਵਾ ਚੱਲਦੀ ਹੈ। ਹਾਂਜੀ, ਤੁਸੀਂ ਤਾਂ ਅੱਧੀਆਂ ਬਾਹਾਂ ਨਾਲ ਗਏ ਕੋਟੀ ਕੁੱਟੀ ਪਾ ਲਓ।
ਮੈਂ ਤਾਂ ਬੈਠਾ ਇਹਨਾਂ ਦਾ ਜਵਾਈ ਵਾਂਗ। ਹਾਂ ਨਾ ਪੈਂਤੀ, ਸਾਡੀ ਪੈਂਤੀ ਪੈਂਤੀ ਬੈਠੀ ਹੈ, ਤੂੰ ਵੀ ਕੋਟੀ ਪਾ ਕੇ ਆ ਜਾ ਕੋਈ ਓਏ।
ਮੈਂ ਲਿਆ ਕੇ ਦਿੰਦੀ ਹਾਂ ਤੁਹਾਨੂੰ ਕੋਟ ਲਿਆ ਕੇ ਦਿੰਦੀ ਹਾਂ।
ਲੈ ਤਾਂ ਉੱਪਰ ਐ ਮੋਢੇ ਉੱਪਰ ਪਾ ਦੇ, ਉਸ ਮੋਢੇ ਉੱਪਰ ਲੈ।
ਆਹ ਨਾਲ ਕੀ ਠੰਡ ਰੁਕਣੀ ਹੈ।
ਠੰਡ ਹੋ ਜਾਣੀ ਬਸ, ਇਹਨੇ ਹੌਸਲੇ ਹੁੰਦਾ ਹੈ। ਠੰਡ ਤੇ ਸ਼ਰਮ ਤਾਂ ਮੰਨਣ ਦੀ ਹੁੰਦੀ ਹੈ ਬਸ। ਹੁਣ ਮੰਨ ਲਿਆ ਵੀ ਆਪਾਂ ਠੰਡ ਨਹੀਂ ਲੱਗਣੀ ਤਾਂ ਨਹੀਂ ਲੱਗਣੀ, ਐਦਾਂ ਹੀ ਸ਼ਰਮ ਹੁੰਦੀ ਆ। ਸ਼ਰਮ ਹਮੇਸ਼ਾ ਮੇਰੇ ਤੋਂ ਮੰਨਣੀ ਚਾਹੀਦੀ ਆ, ਆਪ ਤੋਂ ਬੜੇ ਦੀ ਸ਼ਰਮ। ਤੇ ਮੈਂ ਜਿਹੜੀ ਗੱਲਾਂ ਸ਼ਰਮ ਮੰਨਣ ਵਾਲੀ ਆ, ਉਹਨਾਂ ਦੀ ਸ਼ਰਮ ਮੰਨਣੀ ਚਾਹੀਦੀ ਆ, ਠੀਕ ਹੈ।
ਹਾਂਜੀ ਹਾਂਜੀ, ਮੰਨਣੀ ਚਾਹੀਦੀ ਹੈ।
ਸਿਆਣੇ ਦੀਆਂ ਗੱਲਾਂ ਮੰਨਣੀ ਚਾਹੀਦੀਆਂ।
ਹਾਂਜੀ।
ਜਿਵੇਂ ਮੰਨ ਲਾ ਵੀ ਹੁਣ ਸਿਮਰ ਮੇਰੀ ਗੱਲ ਮੰਨਦੇ ਆ ਵੀ ਹਾਂ ਦੁੱਧ ਵੀ ਪੀਣਾ ਚਾਹੀਦਾ, ਤੇ ਮੈਂ ਇਹਦੀ ਗੱਲ ਮੰਨਦਾ ਨਹੀਂ ਹੈਗਾ ਵੀ ਕੌਫੀ ਨਹੀਂ ਪੀਣੀ ਚਾਹੀਦੀ। ਮੇਰੀ ਤਾਂ ਪਹਿਲੀ ਕੌਫੀ ਆ, ਆਪਾਂ ਘੱਟ ਕਰ ਦਿੰਦੇ ਕੌਫੀ ਪੀਣੀ ਯਾਰ, ਠੀਕ ਹੈ ਨਾ, ਕਰ ਚਾਹੀਦੀ ਬਸ।
ਸਹੀ ਗੱਲ ਹੈ, ਕਰਨੀ ਚਾਹੀਦੀ ਹੈ।
ਆਹ ਦੇਖੋ, ਪਰ ਮੈਂ ਜਿਹੜੀ ਬਾਹਰ ਤੇ ਕੌਫੀ ਪੀਣਾ ਥੋੜੀ ਜਿਹੀ ਹੁੰਦੀ ਹੈ, ਆਹ ਜਿੰਨੀ ਬਾਹਰ ਤੇ ਸਾਰੇ ਦਿਨ ਜਿੰਨੀ ਪੀਣੀ ਉਨੀ ਤਾਂ ਆਪਾਂ ਨੂੰ ਪਾ ਕੇ ਲਿਆਤੀ ਹੈ ਜੀ।
ਹਾਂ।
ਕਸੂਰ ਕਿਹਦਾ ਹੋਇਆ?
ਨਾ ਦੋ ਘੁੱਟਾਂ ਭਰ ਲਓ, ਮੈਂ ਜਦ ਰੱਖ ਦੇਣੀ ਹੈ ਜੀ।
<laughs> ਲੈ ਮੈਂ ਪਾਵਾਂ
ਨਾ ਜੀ, ਬਿਲਕੁਲ ਵੀ ਨਹੀਂ।
ਲਾਤੇ ਮੈਂ ਕਿਹਾ ਤੋ ਹੂੰ ਥੋੜੀ ਜੀ।
ਨਾ। ਨਾ ਜੀ।
ਲਓ ਜੀ ਮਿੱਤਰੋ, ਚਾਹ ਚੂਹ ਛਕ ਲਈ, ਸਰੀਰ ਕੰਡੇ ਪਰ ਕਰ ਲਏ ਨੇ। ਹੁਣ ਦੱਸੋ ਵੀ ਕੀ ਕਰਨਾ ਹੈ। ਆਪਾਂ ਸਾਂਭਦੇ ਹਾਂ ਡਿਊਟੀ, ਮੰਨ ਲੈ ਵੀ ਆਹ ਸਾਰਾ ਸੈਟਿੰਗ ਮੈਂ ਕਰ ਰਹੀ ਸੀ ਸਲੂਨ ਵਾਲੀ। ਅੰਦਰ ਤਾਂ ਕੋਠੀ ਕੋਈ ਲੋੜ ਨਹੀਂ ਹੈਗੀ, ਬਾਹਰ ਹੀ ਮਾੜੀ ਮਾੜੀ ਹਵਾ ਚੱਲਦੀ ਸੀਗੀ। ਆ ਕੀ ਹੈ, ਮੈਟ ਮੂਟ ਉੱਤੇ ਸਾਰੀ?
ਹਾਂਜੀ, ਮੈਟ ਧੋ ਕੇ।
ਵੈਰੀ ਗੁੱਡ, ਕੰਮ ਕਰਤਾ ਦੋਸਤ। ਫਿਰ ਜਿਹੜੇ ਆਹ ਵਾਲੇ ਕੱਪੜੇ ਗੁਰਸ਼ਾਨ ਵੀਰ ਦੇ ਆ, ਇਹ ਵੀ ਧੋਣੇ ਨੇ ਗੁਰਸ਼ਾਨ ਵੀਰ ਦਾ।
ਇਹ ਧੋਣੇ ਵਾਲੀ ਹੈ ਜੀ।
ਮੇਰਾ ਜਿਮ ਵਾਲਾ ਟਾਵਲ ਹੋ ਗਿਆ। ਲੈ ਆ ਗੁਰਸ਼ਾਨ ਜਰਾਬਾਂ ਨਾ ਗੁਰਸ਼ਾਨ ਦੀ ਲੈਣੀ
ਛਤਰੀ ਨਹੀਂ ਜੀ, ਛਤਰੀਆਂ ਇਹਦੇ ਵਿੱਚ ਛਾਤਾ ਤੇ ਬੈਗ 'ਚ ਸਹੀ ਤਰੀਕੇ ਨਾਲ ਪੈ ਜਾਂਦੇ ਆ।
ਸ਼ਦਨ ਦੋ ਲੈ ਦਿੱਤੀਆਂ ਨੂੰ।
ਇੱਕ ਤੁਹਾਡੀ ਹੈ ਜੀ।
ਹਾਂ, ਤੁਹਾਡੀ ਨਹੀਂ ਆਪਣੀ।
ਹਾਂਜੀ, ਆਪਣੀ ਤੁਸੀਂ ਜ਼ਿਆਦਾਤਰ ਤੁਸੀਂ ਕਾਰ 'ਚ ਰਹਿ।
ਕਰ ਛਤਰੀ ਦੀ ਸ਼ਾਮ ਸ਼ਾਮੇ ਬੈਨੀਆਂ। ਠੀਕ ਹੋ ਗਿਆ। ਹਾਂ, ਗੱਡੀ ਚਾਹੀਦੀ ਰੱਖਣੀ ਹਾਂ। ਪੈਂਥਰ, ਤੂੰ ਕੰਮ ਨਹੀਂ ਕਰਨ ਦਾ ਹੈ? ਉਹ ਇੱਧਰ ਉਸਤਾਦ ਹੁਣ ਡਰ ਕੇ ਬੈਠ ਕੇ ਇੱਥੇ ਆ ਕੇ ਥੱਲੇ ਪਿਆ। Sit down, sit down, sit down. Metti seduto ਕੁਛ। ਅੱਧੇ ਘੰਟੇ ਦੇ ਵਿੱਚ ਆਪਾਂ ਨੇ ਸਾਰਾ ਕੰਮ ਐਨ ਫਿਨਿਸ਼ ਕਰਤਾ ਘਰ ਦਾ। ਤੇ ਉਹਦੇ ਕੱਲੀ ਜਾਨੀ ਸਾਰਾ ਘਰ ਸਾਫ਼ ਕਰੇ ਬੰਦਾ, ਟਾਈਮ ਵੱਧ ਲੱਗਦਾ ਘੱਟ ਲੱਗਦਾ?
ਪੰਦਰਾਂ ਜਣਾਂ ਨੂੰ ਤਾਂ ਵੱਧ ਹੀ ਲੱਗਣਾ ਜੀ।
ਇੱਕ ਔਰ ਇੱਕ ਕਿੰਨੇ ਹੁੰਦੇ ਆ?
ਗਿਆਰਾਂ ਜੀ।
ਇੱਕ ਔਰ ਗਿਆਰਾਂ ਹੁੰਦੇ ਆ। ਮੈਂ ਰਲ ਕੇ ਦੋਨੇ ਸਾਰਾ ਘਰ ਦਾ ਕੰਮ ਨਿਬੇੜਤਾ ਤੇ ਹੁਣ ਰੋਟੀ ਪਾਣੀ ਬਣਨ ਲੱਗਾ, ਕੱਲਾ ਬਣ ਤੋਂ ਰਹਿ ਗਿਆ ਬਸ ਕੱਲਾ। ਠੀਕ ਹੈ, ਆਪਣੀ ਉਹ ਬਣਾ ਦਿਓ।
ਹਾਂਜੀ ਹਾਂਜੀ।
ਐਂ ਤਾਂ ਕੰਮ ਮੁੱਕਦੇ ਨਹੀਂ ਮੇਰੇ ਬੀਬੀ ਦੇ ਕੰਮ ਵਾਲੇ ਕੱਪੜੇ ਕੁੱਪੜੇ। ਮਸ਼ੀਨ ਚੱਲਦੀ ਆ ਰਿਹਾ ਨਾ।
ਹਾਂਜੀ।
ਆਹ ਨਹੀਂ ਲੋਰ ਨਾ, ਆਹ ਤਾਂ ਗੇਨ ਵਾਲੀ ਆ ਵਿਆਹ ਦੇ ਉਧਰ ਨੂੰ ਪਾ ਕੇ ਥੱਲੇ ਲੱਕੜਾਂ ਤਾਰਨ ਲੱਗ ਗਿਆ।
ਅੱਛਾ।
ਦੇਖੀ, ਆਹ ਦੇਖ ਸਾਰੀ ਕਾਲੀ ਹੋਈ ਲੋਰ।
ਹੂੰ, ਖਰਾਬ ਹੋ ਗਈ।
ਇਹ ਸਾਫ਼ ਵੀ ਨਹੀਂ ਹੋਣੀ ਹੈਗੀ। ਮੈਨੂੰ ਉੱਥੇ ਮੈਂ ਜਾਂ ਮਾੜੇ ਦਾਗ ਨੇ ਉਤਰੇ ਉਹ ਲਵਾਜੋ ਜਾ ਕੇ। ਆਹ ਕਿੱਥੇ ਤੋਂ ਹੋਣੀ ਹੈ ਨਾ ਲਵੰਦਰੀ ਆ ਤੇ
ਆ ਕਿੱਥੇ ਦੇਖ ਵੀ ਲਵਾਂਗੇ ਜੀ ਇੱਕ ਵਾਰੀ ਧੋ ਕੇ, ਕੀ ਪਤਾ।
ਨਹੀਂ ਨਹੀਂ ਧੋਣੀ ਹੋਣੀ। ਆਹ ਤਾਂ ਦਾਗ ਉਤਰੇ ਨਹੀਂ, ਮੁੜ ਕੇ ਦੋ ਤਿੰਨ ਵਾਰ ਦੇਖ ਦੇਖਣੀ।
ਚਲ ਰਹਿਣ ਦੋ ਜੀ।
ਇਹਨੂੰ ਸਿੱਟ ਦੇ ਦੋ ਇੱਕ ਨੂੰ, ਠੀਕ ਹੈ ਨੀ?
ਹਾਂਜੀ, ਆ ਦੇਖੋ। ਹਾਂਜੀ।
ਆਪਾਂ ਹੋਰ ਲਿਆਵਾਂਗੇ ਲੋਰ, ਨਵੀਂ ਲੋਰ ਲਿਆਵਾਂਗੇ, ਨਵੀਂ ਨਵੀਂ। ਠੀਕ ਹੈ, ਓਕੇ ਬਾਏ, ਟਾਟਾ, ਮਿਲਤੇ हैं ਫਿਰ ਬ੍ਰੇਕ ਕੇ ਬਾਅਦ।
ਓਕੇ ਜੀ।
ਅਭੀ ਇੱਧਰ ਆਪਣੇ ਮਿੱਤਰ ਪਾਸ ਤੋਂ ਬਣਾਤੀ ਆਪਣੀ ਆਟੇ ਦੇ ਪੇੜੇ ਕਰਤੇ, ਸ਼ਾਮ ਤੱਕ ਆਟੇ ਦੇ ਪੇੜੇ ਨੇ ਐਨ ਓਕੇ ਡਨ ਹੋ ਜਾਣਾ। ਲੱਕੜਾਂ ਵੀ ਆਪਣੇ ਆਉਣਗੀਆਂ। ਆਪਣੇ ਭੱਠੀ ਥੱਲੇ ਦਸ ਕੁਇੰਟਲ ਲੱਕੜ ਆਰਾਮ ਨਾਲ ਥੱਲੇ ਆ ਜਾਂਦੀ ਆ, ਪਰ ਆਪਾਂ ਪੰਜ ਪੰਜ ਕੁਇੰਟਲ ਲੱਕੜ ਲਈ ਹੁੰਦੀ ਆ।
ਤੇ ਹੁਣ ਟਾਈਮ ਦੇਖੋ ਕਿੰਨਾ ਹੋ ਗਿਆ, ਟਾਈਮ ਸਾਢੇ ਬਾਰਾਂ ਹੋ ਗਿਆ ਤੇ ਬਸ ਉਹਨਾਂ ਨੇ ਘੰਟੇ ਤੱਕ ਆ ਕੇ ਲੱਕੜ ਥੱਲੇ ਲੈ ਜਾਣਗੇ ਉਹ। ਤੇ ਆਪਾਂ ਇਹਨੇ ਆਹ ਵਾਲਾ ਸਮਾਨ ਲੈਣ ਚੱਲਦੇ ਹਾਂ, ਇਨਸਲਾਦਾ ਵੀਰਜ਼ਾ ਬਿਆੰਕਾ ਕਬਾਬ ਦਾ ਸਮਾਨ ਆ ਸਾਰਾ ਹੀ ਇਹ। ਕ੍ਰਿਸਮਸ ਕਰਕੇ ਨਾ ਹੁਣ ਮਾਰਕੀਟਾਂ ਦੇ ਵਿੱਚ ਪੈਕੇਜ ਹੋਣ ਲੱਗੇ, ਜਿਹੜੇ ਲੋਕ ਨਾ ਇਹ ਗਿਫਟ ਦਿੰਦੇ ਇੱਕ ਦੋਨੋਂ ਰਿਸ਼ਤੇਦਾਰਾਂ ਨੂੰ ਆਪਣੇ ਦਿੰਦੇ ਆ, ਜਿਹਦੇ ਵਿੱਚ ਇੱਕ ਵਾਈਨ ਦੀ ਬੋਤਲ ਹੁੰਦੀ ਆ ਤੇ ਪਾਸਤਾ ਹੁੰਦਾ, ਬਿਸਕੁਟ ਹੁੰਦੇ ਆ, ਸਲਾਮੀ ਹੁੰਦੀ ਆ, ਦਾਲ ਵੀ ਹੁੰਦੀ ਦੇਖੋ ਇਹ 'ਚ, ਪਾਸਤੇ ਦਾ ਪੈਕਟ ਵੀ ਹੁੰਦਾ। ਆ ਸਾਰੇ ਦੇਖੋ ਲਾਈਨ 'ਚ ਲੱਗੇ ਹੋਏ ਨੇ ਇੱਧਰ। ਆਹ ਪੂਰੀ ਤਿਆਰੀ ਕਰੀ ਹੋਈ ਇਹਨਾਂ ਨੇ ਕ੍ਰਿਸਮਸ ਡੇ ਦੀ ਆਪਣੀ ਐਨ। ਕਈ ਵਾਰ ਨਾ ਆਪਣੇ ਬੱਚਿਆਂ ਨੂੰ ਦੁੱਧ ਤੋਂ ਅਲਰਜੀ ਹੁੰਦੀ ਆ, ਦੁੱਧ ਪੀ ਕੇ ਉਹਨਾਂ ਨੂੰ ਮਤਲਬ ਪੇਟ ਦੀ ਪ੍ਰੋਬਲਮ ਆ ਜਾਂਦੀ, ਹੋਰ ਚੀਜ਼ਾਂ ਆ ਜਾਂਦੀਆਂ, ਉਹਨਾਂ ਵਾਸਤੇ ਨਾ ਦੁੱਧ ਬੈਸਟ ਹੈ। ਆਹ ਲਿਖਿਆ ਹੁੰਦਾ ਸੈਂਸਾ ਲਾਤੋਸੀਓ, ਇਹ ਆਪਾਂ ਬੱਚਿਆਂ ਨੂੰ ਪਿਲਾ ਸਕਦੇ। ਕਈ ਵਾਰ ਆਪਾਂ ਨੂੰ ਵੱਡਿਆਂ ਨੂੰ ਪ੍ਰੋਬਲਮ ਆ ਸਕਦੀ ਹੈ ਨਾ, ਮਤਲਬ ਦੁੱਧ ਵਰਤ ਸਕਦੇ ਆਪਾਂ ਸੈਂਸਾ ਲਾਤੋਸੀਓ ਵਾਲਾ। ਆਪਾਂ ਨੇ ਅੰਗੂਰ ਵੀ ਲੈ ਕੇ ਜਾਣੇ ਨੇ, ਸੈਂਸਾ ਸੇਮੀ, ਬੀਜਾਂ ਤੋਂ ਰਹਿਤ। ਇਹ ਅੰਗੂਰ 'ਚ ਕੋਈ ਵੀ ਬੀਜ ਨਹੀਂ ਹੁੰਦਾ ਹੈਗਾ। ਹੁਣ ਕਰਦੇ ਆਪਾਂ ਲੰਚ। ਘੋਟਵੀਂ ਦਾਲ ਦੇ ਵਿੱਚ ਪਾਈ ਵੀ ਹੈ ਜ਼ੁਕੀਨੀ ਦੇ ਨਾਲ ਪਾਈ ਹੋਈ ਬੜੀਆਂ, ਦੋ ਰੋਟੀਆਂ ਸਿੰਪਲ ਛਕਦੇ ਆ ਤੇ ਪ੍ਰਭੂ ਕੇ ਗੁਣ ਗਾਉਂਦੇ ਆ। ਤਿੰਨ ਵੱਜ ਕੇ ਚਾਲੀ ਮਿੰਟ ਹੋ ਗਏ ਆ ਤੇ ਲੱਕੜਾਂ ਵਾਲਾ ਬਾਈ ਆਪਣਾ ਹੁਣ ਆਇਆ, ਇੱਕ ਵਜੇ ਟਾਈਮ ਦਿੱਤਾ ਸੀ, ਕੱਲ ਸਾਰਾ ਦਿਨ ਨਹੀਂ ਆਇਆ ਤੇ ਅੱਜ ਹੁਣ ਆਇਆ। ਇਹ ਚ ਲੱਕੜਾਂ ਆਈਆਂ ਆਪਣੀਆਂ, ਪੰਜ ਕੁਇੰਟਲ ਲੱਕੜ ਆਈ ਆ ਵਾਲੇ ਟੈਂਪੂ ਦੇ ਵਿੱਚ। ਆਪਾਂ ਚੱਲਦੇ ਆ ਮੈਗਜ਼ੀਨ ਨੂੰ, ਉੱਥੋਂ ਕਬਾਬ ਚੱਕ ਲਿਆ, ਕੋਈ ਠੰਡ ਹੈ ਨਾ ਹੁਣ, ਆਪਣੇ ਕਬਾਬ ਡੀਜ ਲੱਗਿਆ ਹੁੰਦਾ ਤੇ ਫਿਰ ਉਹਨੂੰ ਜੇ ਹੁਣ ਘੰਟਾ ਸਵਾ ਘੰਟਾ ਪਹਿਲਾਂ ਬਾਹਰ ਕੱਢਣਾ ਪੈਂਦਾ ਤਾਂ ਉਹਦਾ ਆਪਣਾ ਟੈਂਪਰੇਚਰ ਵਿੱਚ ਆਉਂਦਾ, ਫਿਰ ਦੁਬਾਰਾ ਉਹ ਆਪਣਾ ਆਪਣਾ ਰੋਲ ਉੱਪਰ ਚੜ੍ਹਦਾ ਮਸ਼ੀਨ ਦੇ ਉੱਤੇ। ਗਰਮੀ ਦੇ ਵਿੱਚ ਤਾਂ ਐਂ ਹੁੰਦਾ ਭਾਵੇਂ ਦਸ ਪੰਦਰਾਂ ਮਿੰਟ ਪਹਿਲਾਂ ਬਾਹਰ ਕੱਢ ਦੋ ਉਹਨੂੰ ਡੀ ਨਾਲੋਂ, ਤੇ ਤਾਂ ਵੀ ਜਦ ਉਹ ਟੈਂਪਰੇਚਰ ਸਹੀ ਹੋ ਜਾਂਦਾ ਉਹਦਾ। ਸਿਆਲ ਦੇ ਵੀ ਠੰਡ ਜ਼ਿਆਦਾ ਹੁੰਦੀ ਹੈ ਨਾ ਤੇ ਬਾਹਰ ਵੀ ਟੈਂਪਰੇਚਰ ਠੰਡਾ ਹੁੰਦਾ, ਇਸ ਕਰਕੇ ਉਹਨੂੰ ਪਹਿਲਾਂ ਬਾਹਰ ਕੱਢਣਾ ਪੈਂਦਾ ਘੰਟਾ ਡੇਢ ਘੰਟਾ। ਪਹੁੰਚ ਗਿਆ ਮਿੱਤਰੋ ਮੈਗਜ਼ੀਨ ਦੇ ਵਿੱਚ ਤੇ ਓਪਨ ਦਾ ਡੋਰ। ਚੱਕ ਲਿਆ ਮਿੱਤਰੋ ਕਬਾਬ ਆਪਾਂ, ਦੇਖੋ ਠੰਡਾ ਪਿਆ, ਆਉਂਦੀ ਆਵਾਜ਼, ਡੀਜ ਲੱਗਿਆ ਹੁੰਦਾ ਨਾ ਇਹ। ਇਹ ਆਪਾਂ ਬਾਹਰ ਰੱਖਣੇ ਰੱਖਣੇ ਤੇ ਅੱਧੇ ਪੌਣੇ ਘੰਟੇ ਬਾਅਦ ਜਾਂ ਘੰਟੇ ਬਾਅਦ ਤਾਂ ਵੀ ਚੱਕਰ ਨਹੀਂਗਾ, ਫਿਰ ਇਹਦਾ ਟੈਂਪਰੇਚਰ ਬਰਫ਼ ਉੱਪਰ ਸਾਰੀ ਉਤਰ ਜਾਣੀ ਹੈ, ਫਿਰ ਇਹ ਐਨ ਆਪਾਂ ਮਸ਼ੀਨ ਤੇ ਜਿਹੜਾ ਚੜਾ ਸਕਦੇ ਆਪਾਂ ਇਹਨੂੰ। ਇਹ ਹੈਗਾ ਵੀਹ ਕਿਲੋ ਦਾ ਕਬਾਬ, ਪੇਜ਼ੋ ਨੇਤੋ ਬੇਂਤੀ ਕੀਰੀ। ਆਪਾਂ ਕਬਾਬ ਵਰਤਦੇ ਹਾਂ ਗੋਲਡ ਡੋਨਰ ਕਬਾਬ। ਤਾਰ ਤੀ ਲੱਕੜ ਬਾਈ ਨੇ ਕਿੰਨੇ ਕੁ ਰਹਿ ਗਈਆਂ?
ਉਹ ਚਾਰ ਪਏ। ਦੋ ਕੁ ਰਹੀਆਂ।
ਬਸ ਥੋੜਾ ਕੰਮ ਰਹਿ ਗਿਆ ਹੁਣ ਤਾਂ। ਚਲੋ ਬੱਲੇ ਦਵਿੰਦਰ ਸਿੰਘ, ਕੀ ਹਾਲ ਚਾਲ ਹੈ?
ਠੀਕ ਆ ਜੀ, ਵਧੀਆ। ਹੋਰ ਜੀ ਭਾਈ ਠੀਕ ਠਾਕ ਜੀ?
ਪਹੁੰਚ ਗਏ ਮੇਰੇ ਤੋਂ ਦਵਿੰਦਰ ਸਿੰਘ ਆਪਣੇ ਆ ਗਏ ਨੇ ਦਿਹਾੜ ਕੁੱਟ ਕੇ।
ਹਾਂਜੀ ਹਾਂ, ਸਭ ਠੀਕ ਠਾਕ ਆ ਜੀ, ਵਧੀਆ।
ਹੋਰ ਚੜ੍ਹਦੀ ਕਲਾ, ਮੌਸਮ ਮੌਸਮ
ਮੌਸਮ ਅੱਜ ਠੀਕ ਸੀਗਾ ਜੀ, ਵਧੀਆ। ਹੁਣ ਦੋ ਤਿੰਨ ਦਿਨ ਮੀਂਹ ਦੱਸਿਆ ਹੋਇਆ ਜੀ।
ਠੀਕ ਹੈ, ਕੰਮ ਚੱਲੀ ਜਾਂਦਾ ਵਧੀਆ?
ਕੰਮ ਵਧੀਆ, ਹਾਂ ਜੀ।
ਚੱਲ ਠੀਕ,
ਬਾਕੀ ਦੇਖੋ ਜੀ ਹੁਣ ਕਿਆ ਬਣਦਾ ਜੀ ਅੱਗੇ।
ਬਣਨਾ ਗਿਆ ਬਸ, ਉਹਦੇ ਹੱਥ ਡੋਰਾਂ ਸਾਰਾ ਕੁਝ ਉਹਦੇ ਹੱਥੇ ਆ।
ਹਾਂਜੀ ਹਾਂ, ਉਹ ਤਾਂ ਹੈ ਜੀ ਗੱਲ।
ਚੱਲੀਏ ਫਿਰ, ਚਾਹ ਪਾਣੀ ਛਕਣਾ, ਭੁੱਖ ਲੱਗੀ ਵੀ ਆ?
ਹਾਂਜੀ ਹਾਂ। ਚਾਹ ਪੀਂਦੇ ਜੀ, ਭੁੱਖ ਲੱਗੀ ਵੀ, ਹਾਂਜੀ ਹਾਂ।
ਚੱਲ ਹੋਰ ਕੋਈ ਗੱਲ ਬਸ ਨਾ ਕੋਈ ਨਵੀਂ ਤਾਜੀ?
ਗੱਲ ਬਾਤ ਬਸ ਕੁਛ ਨੀ ਜੀ, ਫਟਾਫਟ ਤੁਰ ਕੇ ਆਈ, ਚੜਾਈ ਆਈ ਸਾਰੀ ਉਹ, ਸਾਹ ਚੜ ਗਈ ਹੁਣ।
ਹਾਂ ਇੱਥੇ ਸਾਹ ਚੜ ਗਿਆ।
ਮੈਂ ਕਾਹਲੀ ਕਾਹਲੀ ਚ ਆ ਰਿਹਾ ਸੀ ਜੀ। ਮੈਂ ਕਿਹਾ ਚਲੋ ਪਹੁੰਚੀ ਛੇਤੀ ਮੰਜ਼ਿਲ ਤੇ ਜੀ।
ਆਹ ਨਾ ਤੋਗੇ ਮੰਜ਼ਲ ਤੇ।
ਹਾਂਜੀ ਹਾਂ, ਸ਼ਾਹ ਨਹੀਂ ਕਰਦੇ ਜੀ।
ਗੁਰਸ਼ਾਨ ਅੰਦਰ ਸੁੱਤਾ ਪਿਆ ਹੁਣ।
ਗੁਰਸ਼ਾਨ ਵੀ ਇੱਧਰ ਬੈਠਾ ਹੈ, ਗੁਰਸ਼ਾਨ ਸਿੰਘ ਆਪਣਾ ਆ ਬੈਠਾ ਹੈ, ਗੁਰਸ਼ਾਨ ਸਿੰਘ ਆ ਬੈਠਾ ਹੈ, ਅੰਗੜਾਈਆਂ ਮਾਰਦਾ ਗੁਰਸ਼ਾਨ ਸਿੰਘ।
ਹੋਰ।
ਗੁਰਸ਼ਾਨ ਸਿੰਘ ਅੰਗੜਾਈਆਂ ਮਾਰਦਾ। ਕਿੱਦਾਂ ਪੁੱਤੀ, ਉੱਠ ਖੜੀ?
ਵਧੀਆ, ਹੋਰ।
ਸੌਂ ਗਏ ਸਕੂਲ ਤੋਂ ਆ ਕੇ ਫਿਰ?
ਸੌਂ ਗਏ।
ਨੀਂਦ ਕਰ ਲਈ ਪੂਰੀ? Very good. School ਦਾ ਕੰਮ ਵੀ ਕਰ ਲਿਆ?
ਨਾ, ਉਹਦਾ ਕਰਨਾ।
ਇੱਧਰ ਕਬਾਬ ਲਾਤਾ ਮਿੱਤਰੋ ਆਪਾਂ ਨੇ, ਆਪਣਾ ਗੈਸ ਬਾਲਤਾ। ਆਹ ਨਿੱਕੇ ਮੋਟੇ ਰਹਿ ਜਾਂਦੇ ਉੱਪਰ ਲੱਗੇ, ਉੱਪਰ ਜਿਹੜੇ ਪਲਾਸਟਿਕ ਦੇ ਜਿਹੜੇ ਬਣੇ ਹੁੰਦੇ ਆ ਨਾ, ਉਹ ਵੀ ਸੇਕ ਪਰ ਅਹ, ਜਾ ਕੇ ਆਪਾਂ ਕਬਾਬ ਲਾ ਦਿੰਦੇ ਆ, ਫਿਰ ਨਾਲ ਉਹਦੀ ਤਰੀ ਆਈ ਉੱਪਰ ਦੇਖੇ। ਆਹ ਦੇਖੋ, ਜਿਹੜਾ ਆਪਣਾ ਇਹ ਮੀਟ ਹੁੰਦਾ ਨਾ, ਇਹ ਪੋਲੋ ਤੇ ਤਕੀਨੋ ਦਾ ਮੀਟ ਹੁੰਦਾ ਇਹ। ਬਸ ਡਨ ਹੋ ਗਿਆ ਸਾਰੀ। ਆਹ ਰਹਿ ਗਈ ਲੱਗਿਆ ਹੱਥ ਨਿੱਕੇ ਨਿੱਕੇ ਜੀ, ਬਹੁਤ ਧਿਆਨ ਨਾਲ ਦੇਖਣਾ ਪੈਂਦਾ ਇਹਨੂੰ ਇਹ ਤਾਂ। ਓਕੇ, ਲਓ ਵੀ ਹੁਣ ਇਹ ਡਨ ਹੋ ਗਿਆ। ਲਓ ਵੀ ਇੱਧਰ ਟੇਬਲ ਕੁਰਸੀਆਂ ਫਿੱਟ ਕਰਤੀ ਆਪਾਂ ਲਾ ਤੇ। ਸ਼ਾਮ ਨੂੰ ਆਪਾਂ ਹੁਣੇ ਲਾ ਦਈਏ ਇਸ ਕੱਲ ਦਾ ਮੈਨੂੰ ਤੁਹਾਨੂੰ। ਅੱਜ ਸ਼ਾਮ ਨੂੰ ਮਿਲਟਰੀ ਵਾਲੇ ਨੇ ਆਉਣਾ ਆਪਣੇ, ਉਹਨੇ ਦਸ ਹਜ਼ਾਰ ਟੇਬਲ ਆਉਣਾ ਦਾ।
ਓਕੇ।
ਆਹ ਪਹਿਲਾਂ ਹੀ ਚਲਾ ਦਾਂਗੇ ਆਪਾਂ ਨੂੰ, ਆਹ ਟੇਬਲ ਪਹਿਲਾਂ ਹੀ ਲਾ ਦਾਂਗੇ ਉਰੇ ਆਪਾਂ।
ਪਹਿਲਾਂ ਹੀ? ਅੱਛਾ, ਕਿੰਨੇ ਵਜੇ ਦਾ?
ਉਹਨਾਂ ਦਾ ਸਾਢੇ ਸੱਤ ਅੱਠ ਵਜੇ ਟੇਬਲ ਆਉਣਾ ਦਾ।
ਫਿਰ ਤਾਂ ਪਹਿਲਾਂ ਹੀ ਲਾਉਣ 'ਚ ਫਾਇਦਾ।
ਪਹਿਲਾਂ ਹੀ ਲਾ ਦਿੰਦੇ ਹਾਂ, ਨਾਲੇ ਫੋਨ ਚਲਾ ਰਹੇ ਪਹਿਲਾਂ ਅੰਦਰ ਨਿੱਘ ਹੋ ਜਾਊਗਾ ਮਾੜੇ ਵਧੀਆ, ਠੀਕ ਹੈ ਨੀ?
ਹਾਂਜੀ, ਬਿਲਕੁਲ।
ਲਓ ਵੀ ਜਸਟ ਈਟ ਦੇ ਆਰਡਰ ਸ਼ੁਰੂ ਹੋ ਗਏ ਨੇ ਆਪਣੇ ਆਉਣੇ। ਕਬਾਬਾਂ ਦੇ ਆਰਡਰ ਨੇ, ਇੱਕ ਦੋ ਕਬਾਬ ਤੇ ਚਾਰ ਸੋਪਲੀਆਂ। ਸੱਤ ਵੱਜ ਕੇ ਦਸ ਮਿੰਟ ਦਾ ਆਰਡਰ ਹੈ।
Che fai dove kebab?
Quindi adesso quanti sono?
ਮੈਂ ਕੀ ਬਾਤ ਨਹੀਂ।
venti euro? venti euro?
Sì.
venti.
Che cosa mettiamo qui?
ਲੈ ਮਿੱਤਰੋ, ਪਾਨ ਆ ਗਈ ਆਪਣੇ ਕੋਲ ਇੱਕ ਬੌਸ।
Grazie, thank you.
Grazie. Time ਪੌਣੇ ਨੌ ਹੋ ਗਏ ਨੇ। ਇਹਦੇ ਬੈਠੇ ਸਾਰੇ ਬੰਦੇ ਮਿਲਟਰੀ ਵਾਲੇ ਬੰਦੇ ਆਪਣੇ। Ciao Peppe.
Ciao Nagra, buonissima come sempre.
Tutto bene?
Tutto a posto, come va? Proprio.
Perfetto, tutto bene signore?
Però fa presto perché sennò comunque
ਕੰਮਕਾਰ ਨਿਬੇੜਦੇ ਨੂੰ ਮਿੱਤਰੋ ਟਾਈਮ ਬਾਈ ਵੱਜ ਕੇ ਅਠੱਤੀ ਮਿੰਟ ਹੋ ਗਏ ਨੇ, ਮਤਲਬ ਵੀ ਪੌਣੇ ਗਿਆਰਾਂ ਹੋਣ ਵਾਲੇ ਹੋ ਗਏ ਨੇ ਤੇ ਅਸੀਂ ਦਸ ਪੰਦਰਾਂ ਮਿੰਟ ਪਹਿਲਾਂ ਵਿਹਲੇ ਹੋ ਗਏ ਆ। ਮਤਲਬ ਕੱਲ੍ਹ ਨਾਲੋਂ ਕੰਮ ਅੱਜ ਸਹੀ ਸੀਗਾ, ਪਰ ਨਾ ਹੁਣ ਬਲੈਕ ਫਰਾਈਡੇ ਚੱਲਦਾ। ਬਲੈਕ ਫਰਾਈਡੇ ਇਹ ਪੂਰੇ ਸਾਡੇ ਯੂ- ਇਟਲੀ ਦਾ ਬਹੁਤ ਜੰਗੀ ਪੱਧਰ ਤੇ ਚੱਲਦਾ। ਅੱਗੇ ਹੁੰਦਾ ਸੀਗਾ ਸਿਰਫ ਤਿੰਨ ਦਿਨ ਹੁੰਦਾ ਸੀਗਾ, ਲਾਸਟ ਵਾਲੇ ਨਵੰਬਰ ਦੇ ਤਿੰਨ ਦਿਨ, ਸ਼ੁੱਕਰ ਆਪਣਾ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਇਹ ਤਿੰਨ ਦਿਨ ਹੁੰਦਾ ਸੀ ਬਲੈਕ ਫਰਾਈਡੇ। ਪਰ ਹੁਣ ਨਾ ਇਦਾਂ ਸਿਸਟਮ ਬਣ ਗਿਆ, ਮਤਲਬ ਵੀ ਸਾਰਿਆਂ ਨੇ ਆਪਣੀਆਂ ਮਤਲਬ ਜਿਹੜੇ ਦੁਕਾਨਦਾਰ ਆ ਜਾਂ ਫਿਰ ਐਮਾਜ਼ੋਨ ਕੋਈ ਵੀ ਹੋਣ, ਤੇ ਉਹਨਾਂ ਨੇ ਇਹ ਚੀਜ਼ ਵਧਾਤੀ ਵੀ ਇੱਕ ਨਵੰਬਰ ਤੋਂ ਸਟਾਰਟ ਕਰਤਾ। ਹੁਣ ਇੱਕ ਨਵੰਬਰ ਤੋਂ ਲੈ ਕੇ ਅਠਾਈ ਤਰੀਕ ਤੱਕ ਮਤਲਬ ਬਲੈਕ ਫਰਾਈਡੇ ਚੱਲਦਾ। ਮੌਲਾਂ ਦੇ ਵਿੱਚ ਆਫਰ ਲੱਗੀਆਂ ਹੋਈਆਂ ਨੇ ਬਹੁਤ ਜ਼ਿਆਦਾ, ਹਰ ਚੀਜ਼ ਦੇ ਉੱਪਰ, ਹਰ ਫੀਲਡ ਦੇ। ਐਮਾਜ਼ੋਨ ਤੇ ਉੱਥੇ ਆਫਰ ਡਿਸਕਾਊਂਟ ਲੱਗੇ ਹੋਏ ਨੇ ਤੇ ਲੋਕਾਂ ਦਾ ਧਿਆਨ ਹੁਣ ਵੱਧ ਸਮਾਨ ਖਰੀਦਣ ਕੰਨੀ ਵੱਧ ਹੈ, ਖਾਣ ਪੀਣ ਕੰਨੀ ਘੱਟ ਹੈ। ਇਸ ਕਰਕੇ ਥੋੜ੍ਹਾ ਕੰਮ ਕਰਨਾ ਘੱਟ ਹੈ। ਕੱਲ੍ਹ ਨਾਲੋਂ ਫਿਰ ਵੀ ਸਹੀ ਸੀਗਾ ਕਿਉਂਕਿ ਬੁੱਧਵਾਰ ਹੁੰਦਾ, ਪੰਜ ਪੀਸਾ ਹੁੰਦਾ, ਟੇਬਲ ਟੂਬਲ ਆਏ ਸੀਗੇ ਆਪਣੇ ਮਿਲਟਰੀ ਵਾਲੇ ਆ ਜਾਣੇ, ਬੁੱਧਵਾਰ ਫ੍ਰੀ ਹੁੰਦੇ ਆ। ਤੇ ਬਾਕੀ ਕੁੱਲ ਮਿਲਾ ਕੇ ਕੰਮ ਕਾਰ ਕੀਤਾ ਆਪਾਂ ਨੇ, ਬੜਾ ਵਧੀਆ ਰਿਹਾ ਅੱਜ ਦਾ ਦਿਨ। ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ ਤੇ ਅੱਜ ਦਾ ਮੈਂ ਕੰਮ ਵੀ ਬਹੁਤ ਕੀਤਾ, ਦੁਕਾਨ ਤੇ ਵੀ ਕੰਮ ਕੀਤਾ, ਘਰੇ ਵੀ ਕੰਮ ਕੀਤਾ, ਘਰ ਦਾ ਕੰਮ ਵੀ ਕਰਵਾਇਆ ਨਾਲ ਹਨਾ ਸਾਰਾ ਹੀ।
ਅੱਜ ਤਾਂ ਹਾਂਜੀ, ਸਾਨੂੰ ਡਬਲ ਕੰਮ ਕਰਨਾ
ਤੁਸੀਂ ਦੇਖੇ ਸਾਰਾ ਵਲੌਗ ਦੇ ਵਿੱਚ ਡਬਲ ਮਤਲਬ ਵੀ ਕੰਮ ਕਰਨਾ ਪੈਂਦਾ। ਬਾਕੀ ਘਰ ਦੇ ਕੰਮ ਕਰਨ ਲਈ ਮਿੱਤਰੋ ਕਦੇ ਬੰਦਾ ਛੋਟਾ ਨਹੀਂ ਹੁੰਦਾ, ਆਪਾਂ ਨੂੰ ਸੋਚਣਾ ਵੀ ਨਹੀਂ ਚਾਹੀਦਾ ਇੱਕ ਨਾ, ਜਦੋਂ ਬੀਬੀ ਆਪਣੇ ਨਾਲ ਖੜਦੇ, ਆਪਣਾ ਵੀ ਫਰਜ਼ ਬਣਦਾ ਬੀਬੀ ਨਾਲ ਖੜਨਾ, ਹਨਾ। ਤੇ ਮਤਲਬ ਰਲ ਮਿਲ ਕੇ ਹੁੰਦੇ ਆ, ਦੋ ਪਹੀਏ ਹੁੰਦੇ ਆ ਗੱਡੀ ਦੇ, ਤੇ ਦੋਨਾਂ ਦੀ ਹਵਾ ਬਰਾਬਰ ਹੋਵੇ ਤਾਂ ਜਿੰਨੀ ਮਰਜ਼ੀ ਗੱਡੀ ਭਜਾ ਲਵੇ ਭੱਜੀ ਜਾਂਦੀ ਹੁੰਦੀ ਆ। ਤੇ ਬਾਕੀ ਸਾਰਾ ਕੁਝ ਬੜਾ ਵਧੀਆ ਰਿਹਾ ਹੈ।
ਹਾਂਜੀ, ਅੱਜ ਅੱਜ ਕਰਾਤਾ। ਅੱਜ ਇਹ ਉਂਝਾ ਚਾਚ ਰਿਹਾ ਵੀ ਅੱਜ ਤੈਨੂੰ ਕੰਮ।
ਨਹੀਂ ਨਹੀਂ, ਏਦਾਂ ਹੌਸਲਾ ਹੁੰਦਾ ਜੇ ਮੈਨੂੰ ਪਤਾ ਵੀ ਮੈਂ ਇੱਕ ਕਦਮ ਆਪਣਾ ਥੋੜਾ ਜਿਹਾ ਵਧੀਆ ਅੱਗੇ ਨੂੰ, ਥੋੜਾ ਮਜ਼ਾਕ ਕਰਦੇ ਮੈਂ ਅੱਗੇ ਮਾੜੀ ਮੋਟੀ ਹੈਲਪ ਮਿੱਤਰੋ ਕਰਾਉਂਦਾ ਰਹਿੰਦਾ ਹੁੰਦਾ ਏਦਾਂ, ਠੀਕ ਨੀ।
ਹਾਂਜੀ, ਕਰਾ ਦਿੰਦੇ ਆ ਜਦੋਂ ਫ੍ਰੀ ਹੁੰਦੇ ਨੇ, ਇਹ ਗੱਲ ਸਹੀ ਹੈ।
ਸਾਡੀ ਗੱਲਾਂ ਬਾਤਾਂ ਮਜ਼ਾਕ ਚੱਲੀ ਜਾਂਦੇ ਨੇ, ਕਈ ਵਾਰੀ ਮੈਂ ਸਿਮਰਨ ਨੂੰ ਗੱਲ ਕਹਿ ਦਿੰਦਾ ਮਜ਼ਾਕ ਦੇ ਵਿੱਚ, ਜਾਂ ਫਿਰ ਇਹ ਮੈਨੂੰ ਮਜ਼ਾਕ 'ਚ ਗੱਲ ਕਹਿ ਜਾਂਦੀ। ਹਸਬੈਂਡ ਵਾਈਫ ਦੇ ਵਿੱਚ ਇਹ ਨਹੀਂ ਵੀ ਬਿਲਕੁਲ ਸੀਰੀਅਸ ਰਹਿ ਗਏ ਆਪਾਂ, ਕਿਤੇ ਵੀ ਵੀ ਆਪਾਂ ਕਹਿੰਦੇ ਵੀ ਕਿਤੇ ਪੁਲਿਸ ਥਾਣੇ ਗੱਲ ਕਰਦੇ ਹਾਂ ਨਾ, ਘਰ ਪਰਿਵਾਰ ਦੇ ਵੀ ਆਪਾਂ ਹਾਸਾ ਖੇਡਾ ਵੀ ਹੁੰਦਾ ਹੈ, ਰਿਸਪੈਕਟ ਵੀ ਹੁੰਦੀ ਹੈ, ਮਤਲਬ ਮਜ਼ਾਕ ਵੀ ਇਦਾਂ ਹੁੰਦਾ ਇੱਕ ਲਿਮਿਟ ਦੇ ਅੰਡਰ ਹੁੰਦਾ। ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਨੇ ਤੁਹਾਡੇ ਅੱਗੇ ਆਪਣੇ ਵਲੋਗਾਂ ਦੇ ਆਪਾਂ ਤੁਹਾਡੇ ਅੱਗੇ ਸ਼ੇਅਰ ਕਰਦੇ ਰਹਿੰਦੇ ਹਾਂ।
ਨਾ ਮੈਂ ਕਿਹਾ ਕਿਤੇ ਮੇਰੀਆਂ ਭੈਣਾਂ ਕਹਿਣ ਲੱਗ ਜਾਣ ਵੀ ਦੇਖਿਆ ਉਹ ਕਰਾਉਂਦਾ ਕੰਮ ਕਿਤੇ ਆਪਣੇ ਹਸਬੈਂਡ ਨੂੰ, ਤੂੰ ਨਹੀਂ ਕਰਾਉਂਦਾ।
ਕਰਾਇਆ ਕਰੋ ਬਾਈ, ਸਾਰੇ ਨੇ ਕਰਾਇਆ ਕਰੋ, ਠੀਕ ਨੀ। ਹਾਂ, ਆਪਾਂ ਕਹਿ ਬਾਈਆਂ ਸਾਰੇ ਆਪਣੇ ਸਾਰੇ ਵੀਰ
ਨਹੀਂ, ਜੇ ਕੰਮ ਕਾਰ ਹੈਗਾ ਫਿਰ ਮੈਂ ਤੁਹਾਨੂੰ ਮੈਂ ਵੀ ਡਿਸਟਰਬ ਕਰਦੀ ਵੀ ਤੁਹਾਡਾ ਆਪਣਾ ਕੰਮ ਕਰ, ਜਦੋਂ ਫ੍ਰੀ ਹੁੰਦਾ।
ਜਦੋਂ ਫ੍ਰੀ ਹੁੰਦੇ ਆ ਨਾ ਆਪਾਂ, ਜਦੋਂ ਫ੍ਰੀ ਹੁੰਦੇ ਆ, ਕਿਉਂਕਿ ਸਿਮਰ ਦੇਖਿਆ ਤੁਸੀਂ ਵਲੋਗ ਦੇ ਵਿੱਚ, ਮੈਂ ਕਿਹਾ ਸ਼ੋ- ਸਮਾਨ ਖਰੀਦਣ ਵਾਸਤੇ ਵੀ ਜਾਂਦੀ ਆ, ਸ਼ੌਪ ਤੇ ਹੀ ਪੂਰਾ ਆਪਣਾ ਹੰਡਰਡ ਪਰਸੈਂਟ ਦਿੰਦੀ ਆ, ਕਬਾਬ ਬਣਾਉਣੀ ਸਾਰੀ ਜਵਾਬਦਾਰੀ ਇਹਦੀ ਆ।
ਹਾਂ,
ਮਤਲਬ ਜਦ ਇਹ ਆਪਣੇ ਹੰਡਰਡ ਪਰਸੈਂਟ ਦਿੰਦੀ ਆ, ਸਾਡਾ ਵੀ ਫਰਜ਼ ਬਣਦਾ ਹੈ ਆਪਣਾ ਨੜਿੰਨਵੇਂ ਤਾਂ ਦੇ ਹੀ ਜਾਂ ਹੰਡਰਡ ਨਹੀਂ ਦੇਣਾ ਹੈਗਾ। ਤੇ ਬਾਕੀ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੇ ਤੋਂ ਜਿਹੜੀ ਜ਼ਿੰਦਗੀ ਲੰਘਦੀ ਆ ਬੜੀ ਸੋਹਣੀ ਲੰਘੀ ਜਾਂਦੀ ਆ। ਪਰਮਾਤਮਾ ਦਾ ਸ਼ੁਕਰ ਕਰਦੇ ਆ, ਤੁਹਾਡੇ ਭੈਣ ਭਰਾ ਦਾ ਸਾਰਿਆਂ ਦਾ ਆਪਾਂ ਰਿਸਪੈਕਟ ਕਰਦੇ ਆ, ਤੁਸੀਂ ਆਪਾਂ ਨੂੰ ਦੇਖਦੇ ਹੋ, ਇੰਨਾ ਪਿਆਰ ਦਿੰਦੇ ਹੋ ਆਪਣੇ ਬਲੌਗਾਂ ਨੂੰ। ਤੇ ਜੇ ਅੱਜ ਦਾ ਵਲੌਗ ਪਸੰਦ ਆ ਤੇ ਇਹਨੂੰ ਵੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਮੈਂਟ ਵੀ ਕਰਿਆ ਕਰੋ, ਤੇ ਤਾਂ ਕਿ ਆਪਣੇ ਸੁਝਾਅ ਸਾਡੇ ਨਾਲ ਸ਼ੇਅਰ ਕਰਿਆ ਕਰੋ। ਤੇ ਇਹਦੇ ਨਾਲ ਇੱਥੇ ਆਪਾਂ ਆਪਣਾ ਜਿਹੜਾ ਵਲੌਗ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਨਾਲ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।